ਕਿ ਕੰਗਣਾ ਰਣੌਤ ਆ ਜਿਹੜੀ, ਉਹ ਬੜੀ ਪੰਜਾਬ ਬਾਰੇ ਜਿਹੜੀ ਆ ਭੱਦੀ ਸ਼ਬਦਾਵਲੀ ਬੋਲਦੀ ਆ, ਆਤੰਕਵਾਦੀ ਬੋਲਦੀ ਆ, ਕਿਸ ਤਰ੍ਹਾਂ ਪਹਿਲਾਂ ਵੀ ਬੋਲਦੀ ਰਹੀ ਆ। ਅਗਰ ਉਸ ਬੀਬੀ ਕੁਲਵਿੰਦਰ ਕੌਰ ਨੇ, ਸ਼ੇਰਨੀ ਨੇ ਅਗਰ ਉਹਦੇ ਥੱਪੜ ਮਾਰਿਆ ਤੇ ਇਹਦੇ ਬੜੇ ਕਾਰਨ ਆ, ਕਿਉਂਕਿ ਉਹ ਪਹਿਲਾਂ ਵੀ ਉਹਦੀ ਜ਼ਬਾਨ ਜਿਹੜੀ ਆ ਬਹੁਤ ਲੜਖੜਾਉਂਦੀ ਆ, ਬੜਾ ਟੇਢਾ ਮੇਢਾ ਲੋਕਾਂ ਨੂੰ ਜਿਹੜਾ ਇਹ ਬੋਲਦੀ ਰਹਿੰਦੀ ਆ, ਬਹਿਸਬਾਜ਼ੀ ਚੱਲਦੀ ਆ, ਜਿਹਦੇ ਚੱਲਦੇ ਸਰਕਾਰ ਨੂੰ ਇਹਦੇ ਉੱਤੇ ਵੀ ਐਕਸ਼ਨ ਲੈਣਾ ਚਾਹੀਦਾ ਕਿ ਇਹਦਾ ਪਹਿਲਾਂ ਦਾ ਕਿੱਦਾਂ ਦਾ ਰਿਕਾਰਡ ਆ। ਜਿਹੜੀ ਬੀਬੀ ਕੁਲਵਿੰਦਰ ਕੌਰ ਆ, ਉਹਦੀ ਜਿੰਨੀ ਵੀ ਨੌਕਰੀ ਹੋਈ ਆ, ਉਹਦਾ ਰਿਕਾਰਡ ਬਹੁਤ ਸਾਫ਼ ਆ। ਅਸੀਂ ਜੋ ਵੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ ਤੇ ਦੇਸ਼ ਭਰ ਦੀਆਂ, ਉੱਤਰ ਦੇਸ਼ ਭਰ ਦੀਆਂ ਜਥੇਬੰਦੀਆਂ ਸਾਰੀਆਂ ਹੀ ਉਹਦਾ ਜਿਹੜਾ ਵਾ ਸਮਰਥਨ ਕਰਦੇ ਆ ਉਸ ਬੀਬੀ ਦਾ, ਉਸ ਬੀਬੀ ਦੇ ਨਾਲ ਆ। ਕੱਲ੍ਹ ਅੰਬ ਸਾਹਿਬ ਤੋਂ ਅਸੀਂ ਚੱਲ ਕੇ ਚੰਡੀਗੜ੍ਹ ਤੱਕ ਅਸੀਂ ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ ਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ, ਹਿਮਾਚਲ, ਹਰਿਆਣਾ, ਪੰਜਾਬ ਦੇ ਵਾਸੀਆਂ ਨੂੰ ਕਿ ਇਸ ਐਸਐਸਪੀ ਜਿਹੜਾ ਵਾ ਉਹਦੇ ਜਿਹੜਾ ਦਫ਼ਤਰ ਤੱਕ ਅਸੀਂ ਆ ਜਿਹੜਾ ਇਹ ਮਾਰਚ ਕੱਢਣਾ ਵਾ। ਉਸ ਉਹ ਲੋਕਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਜਿਹੜੇ ਆ ਉੱਥੇ ਇਸ ਮਾਰਚ ਦਾ ਜਿਹੜਾ ਵਾ ਜ਼ਰੂਰ ਸਹਿਯੋਗ ਦਿਓ। ਦੇਖੋ, ਅੱਜ ਮਾਸਟਰਾਂ ਦਾ ਵੀ ਕੀ ਹਾਲ ਪਾਇਆ ਪਿਆ, ਜਿਹੜੇ ਦੁਕਾਨਦਾਰ ਉਹਨਾਂ ਦਾ ਵੀ ਬੁਰਾ ਹਾਲ ਆ, ਕਿਉਂਕਿ ਕੋਆਪਰੇਟ ਘਰਾਣੇ ਆ ਕੇ ਇਹਨਾਂ ਦੁਕਾਨਾਂ ਨੂੰ ਵੀ ਖਾ ਜਾਣਾ, ਕਿਸਾਨੀ ਮਜ਼ਦੂਰੀ ਵੀ ਇਹ ਖਾ ਗਏ ਆ। ਹੋਰ ਦੇਖ ਲਓ ਵੀ ਜਿਹੜੇ ਮੁਲਾਜ਼ਮ ਆ ਉਹਨਾਂ ਦਾ ਬੁਰਾ ਹਾਲ ਕਰਤਾ ਇਹਨਾਂ ਨੇ। ਬਾਕੀ ਤੁਸੀਂ ਆਪਣੀ ਆਰਮੀ ਦੀ ਭਰਤੀ ਰਹਿ ਗਈ ਸੀ, ਉਹਦਾ ਚਲੋ ਠੀਕ ਠਾਕ ਚੱਲਦਾ ਸੀ, ਉਹ ਵੀ ਦੇਖੋ ਜਿਹੜੀ ਆ ਤਿੰਨ ਚਾਰ ਸਾਲ ਦੀ ਇਹ ਕਰਕੇ ਉਹਨਾਂ ਨੂੰ ਵੀ ਜਿਹੜਾ ਵਾ ਇਹਨਾਂ ਨੇ ਪੁੱਠੇ ਪਾਤਾ। ਇਸ ਟਾਈਮ ਜਿਹੜੇ ਮੁਲਾਜ਼ਮ ਵੀ ਆ, ਦੁਕਾਨਦਾਰ ਵਾ, ਕਿਸਾਨ ਵਾ, ਮਜ਼ਦੂਰ ਵਾ, ਛੋਟੇ ਬਿਜ਼ਨਸਮੈਨ ਵਾ, ਉਹ ਇਹ ਸਰਕਾਰ ਤੋਂ ਬਿਲਕੁਲ ਤੰਗ ਵਾ। ਪਰ ਅਸੀਂ ਇਹ ਧਰਨੇ ਦੀ ਆਵਾਜ਼ ਪੂਰੇ ਦੇਸ਼ ਭਰ ਵਿੱਚ, ਪੂਰੇ ਇੰਟਰਨੈਸ਼ਨਲ ਲੈਵਲ ਤੇ ਚੱਕ ਰਹੇ ਹਾਂ। ਇਹਦਾ ਅਸਰ ਤੁਸੀਂ ਇਸ ਵਾਰ ਮੋਦੀ ਦੀ ਸਰਕਾਰ ਬਣਨ ਦੇ ਵਿੱਚ ਵੇਖਿਆ ਹੀ ਆ ਕਿ ਬੜੀ ਲੰਗੜੀ ਮਿੰਗੜੀ ਜੀ ਜਿਹੜੀ ਸਰਕਾਰ ਵਾ ਇਹ ਬਣ ਰਹੀ ਆ। ਦੂਜੇ ਵੀ ਵੱਡੇ ਵੱਡੇ ਅਹੁਦੇ ਮੰਗ ਰਹੇ ਆ, ਪਰ ਮੋਦੀ ਦਾ ਚਿਹਰਾ ਇਸ ਟਾਈਮ ਜਿਹੜਾ ਉਤਰਿਆ ਪਿਆ ਵਾ, ਇਹ ਤੁਸੀਂ ਰੋਜ਼ ਖਬਰਾਂ ਦੇ ਵਿੱਚ ਦੇਖਦੇ ਹੀ ਹੋ ਜੀ।
ਜੋ ਵੀ ਲੋਕ ਸਭਾ ਚੋਣਾਂ ਦੇ ਨਤੀਜੇ ਸਾਹਮਣੇ ਨਿਕਲ ਕੇ ਆਏ ਨੇ, ਤੁਸੀਂ ਮੰਨਦੇ ਹੋ ਇਹ ਕਿਸਾਨ ਆਗੂਆਂ ਨੇ ਜੋ ਵੀ ਇਹ ਧਰਨੇ ਪ੍ਰਦਰਸ਼ਨ ਲਗਾਏ ਉਸ ਦਾ ਨਤੀਜਾ ਹੈ?
ਦੇਖੋ ਜੀ, ਕਿਸਾਨ ਆਗੂ ਜਾਂ ਆਮ ਕਿਸਾਨ, ਦੁਕਾਨਦਾਰ, ਸਾਰਿਆਂ ਦਾ ਹੀ ਅਸੀਂ ਜਿਹੜਾ ਵਾ ਸਾਥ ਮੰਨਦੇ ਆ ਕਿ ਇਹ ਜਿਹੜੀ ਇਹਦੀ ਹੇਕੜੀ ਸੀ ਪ੍ਰਧਾਨ ਮੰਤਰੀ ਦੀ, ਉਹ ਇਸ ਟਾਈਮ ਜਿਹੜੀ ਆ ਅੱਧ ਚ ਆ ਗਈ ਆ, ਵੀ ਜਿਹੜੀਆਂ ਅੱਸੀ ਸੱਤਰ ਅੱਸੀ ਸੀਟਾਂ ਇਹ ਠਾਂ ਆ ਗਏ ਆ। ਇਹਨਾਂ ਦਾ ਹੁਣ ਜਿਹੜਾ ਜਹਾਜ਼ ਆ ਤਾਂਹ ਨੂੰ ਨਹੀਂ ਜਾ ਰਿਹਾ, ਇਹ ਠਾਂ ਨੂੰ ਦਿਨ ਭਰ ਆ ਰਿਹਾ ਵਾ। ਇਹਨਾਂ ਦੀ ਜਿਹੜੀ ਦਿਨ ਭਰ ਵਾ ਠਾਂ ਨੂੰ ਆਉਂਦੀ ਆਉਂਦੀ ਇਹ ਸਰਕਾਰ ਦੇਖ ਲਿਓ ਤੁਸੀਂ, ਇਹ ਜਿਹੜੀ ਆ ਬਿਲਕੁਲ ਸਰਕਾਰ ਖਤਮ ਹੋ ਜਾਣੀ ਆ, ਕਿਉਂਕਿ ਲੋਕਾਂ ਦੇ ਹਿੱਤ ਦੀ ਇਹ ਗੱਲ ਨਹੀਂ ਕਰਦੇ। ਪੰਦਰਾਂ ਪੰਦਰਾਂ ਲੱਖ ਦੇ ਵਾਅਦੇ ਕਰਦੇ ਆ, ਵੱਡੇ ਵੱਡੇ ਵਾਅਦੇ ਕਰਕੇ ਮੁੱਕਰ ਜਾਂਦੇ ਆ। ਦੇਸ਼ ਨੂੰ ਵੇਚਣ ਡਏ ਆ, ਰੇਲ ਇਹਨਾਂ ਨੇ ਵੇਚਤੀ ਆ, ਏਅਰਪੋਰਟ ਇਹਨਾਂ ਨੇ ਵੇਚਤੇ ਆ, ਜਹਾਜ਼ ਇਹਨਾਂ ਨੇ ਵੇਚਤੇ ਆ, ਕਿਸਾਨੀ ਨੂੰ ਇਹਨੇ ਜ਼ੀਰੋ ਕਰਤਾ ਵਾ। ਹੋਰ ਗੱਲ ਘਰਾਂ ਦੀ ਆ ਜਾਈਏ, ਐਜੂਕੇਸ਼ਨ ਦਾ ਪੂਰੇ ਭਾਰਤ ਦੇ ਵਿੱਚ ਬੁਰਾ ਹਾਲ ਆ ਦੁਨੀਆ ਦੇ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ। ਹੋਰ ਵੀ ਜਿੱਦਾਂ ਦੇ ਛੋਟੇ ਮੋਟੇ ਬਿਜ਼ਨਸਮੈਨ, ਵਪਾਰੀ ਆ, ਉਹਨਾਂ ਦਾ ਬਹੁਤ ਸਾਰਾ ਬੁਰਾ ਹਾਲ ਕਰਤਾ ਵਾ ਤੇ ਮੁਲਾਜ਼ਮਾਂ ਦਾ ਬਹੁਤ ਮੰਦਾ ਕਰਤਾ। ਕੱਚੇ ਮੁਲਾਜ਼ਮ ਕੋਈ ਪੱਕੇ ਨਹੀਂ ਕੀਤੇ। ਪੰਜਾਬ ਦਾ ਜਿਹੜਾ ਮੁੱਖ ਮੰਤਰੀ ਇਹ ਵੀ ਕਹਿੰਦਾ ਸੀ ਅਸੀਂ ਕੱਚੇ ਮੁਲਾਜ਼ਮ ਆ ਜਿਹੜੇ ਉਹ ਪੱਕੇ ਕੀਤੇ, ਪਰ ਸਾਨੂੰ ਕੋਈ ਦਿਖਦਾ ਨਹੀਂ ਆ। ਕਦੀ ਕਹਿੰਦੇ ਜੀ ਬਤਾਲੀ ਲੱਖ ਨੌਕਰੀਆਂ ਦੇ ਦਾਂਗੇ, ਕਦੀ ਕਹਿੰਦੇ ਦੋ ਕਰੋੜ ਨੌਕਰੀਆਂ ਭਾਰਤ ਦੇ ਵਿੱਚ ਦੇ ਦਾਂਗੇ, ਪਰ ਇੱਥੇ ਕੋਈ ਨੌਕਰੀ ਤੇ ਸਾਨੂੰ ਜਿਹੜੀ ਆ ਮਿਲੀ ਲੱਗ ਨਹੀਂ ਰਹੀ। ਲੋਕ ਜਿਹੜਾ ਸਾਡਾ ਨੌਜਵਾਨ ਯੂਥ ਆ ਪੰਜਾਬ ਦਾ ਵੀ ਦੇਖ ਲਓ ਜਾਂ ਦੇਸ਼ ਭਰ ਦੇ ਵਿੱਚੋਂ ਬਾਹਰ ਜਾਣ ਨੂੰ ਮਜਬੂਰ ਆ। ਅਸੀਂ ਕੋਈ ਉਹਨਾਂ ਹੀ ਤਿੰਨ ਕਾਲੇ ਕਾਨੂੰਨਾਂ ਦੇ ਵਿੱਚ ਮੰਨੀਆਂ ਹੋਈਆਂ ਮੰਗਾਂ ਨੂੰ ਜਿਹੜਾ ਲੈ ਕੇ ਆ ਅਸੀਂ ਇੱਥੇ ਆਏ ਆ। ਅਸੀਂ ਕੋਈ ਨਵੀਆਂ ਮੰਗਾਂ ਨਹੀਂ ਲੈ ਕੇ ਆਏ ਵੀ ਸਾਨੂੰ ਜਿਹੜਾ ਵਾ ਏਅਰਪੋਰਟ ਦੇ ਦਿਓ, ਸਾਨੂੰ ਜਿਹੜਾ ਦਿਨ ਭਰ ਅਮੀਰ ਦੇ ਦਿਓ ਜਾਂ ਬੀ ਐਮ ਡਬਲਯੂ ਗੱਡੀਆਂ ਦੇ ਦਿਓ। ਅਸੀਂ ਜਿਹੜੇ ਆ ਇੱਥੇ ਆਪਣੀਆਂ ਮੰਨੀਆਂ ਹੋਈਆਂ ਮੰਗਾਂ ਵਾਂ, ਐਮ ਐਸ ਪੀ ਦਾ ਗਰੰਟੀ ਕਾਨੂੰਨ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਅਤੇ ਡਬਲਯੂ ਟੀ ਓ ਚੋਂ ਭਾਰਤ ਜਿਹੜਾ ਵਾ ਬਾਹਰ ਆਵੇ, ਇਸ ਤਰ੍ਹਾਂ ਦੀਆਂ ਅਸੀਂ ਜਿਹੜੀਆਂ ਵਾ ਮਜ਼ਦੂਰਾਂ ਦੀਆਂ ਮੰਗਾਂ ਵਾ, ਨਰੇਗਾ ਵਾ ਜਿਹੜੀ ਮਨਰੇਗਾ ਵਾ ਉਹ ਦੋ ਸੌ ਦਿਨ ਪੱਕੀ ਕੀਤੀ ਜਾਵੇ, ਮਜ਼ਦੂਰ ਦੀ ਜਿਹੜੀ ਦਿਹਾੜੀ ਆ ਉਹ ਵੀ ਵਧਾਈ ਜਾਵੇ, ਸੱਤ ਸੌ ਰੁਪਈਆ ਘੱਟੋ ਘੱਟ ਕੀਤੀ ਜਾਵੇ, ਹੋਰ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਵੇ। ਇਸ ਤਰ੍ਹਾਂ ਦੀਆਂ ਅਸੀਂ ਜਿਹੜੀਆਂ ਮੰਗਾਂ ਨੂੰ ਲੈ ਕੇ ਇਹ ਜਿਹੜਾ ਵਾ ਜਿਹੜਾ ਧਰਨਾ ਟੂ ਲਾਤਾ ਵਾ, ਇਹ ਸਾਰੇ ਪੰਜਾਬ ਭਰ ਦੀਆਂ ਨਹੀਂ, ਇਹ ਦੇਸ਼ ਭਰ ਦੀਆਂ ਮੰਗਾਂ ਵਾ ਜੀ।